ਅੱਜ ਪੂਰੇ ਦੇਸ਼ ਅੰਦਰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਇਹ ਰੋਸ ਟਰੈਕਟਰ ਮਾਰਚ ਫਾਜ਼ਿਲਕਾ ਵਿੱਚ ਵੀ ਕੱਢਿਆ ਜਾ ਰਿਹਾ ਹੈ, ਜੋ ਕਿ ਸੰਯੁਕਤ ਕਿਸਾਨ ਮੋਰਚੇ ਦੇ ਅਵਾਨ ਤੇ ਮਾਸਟਰ ਬੂਟਾ ਸਿੰਘ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੀ ਅਗਵਾਈ ਹੇਠ ਕੱਢਿਆ ਜਾ ਰਿਹਾ ਹੈ। ਇਹ ਫਾਜ਼ਿਲਕਾ ਦੇ ਮਾਰਕੀਟ ਕਮੇਟੀ ਦਫ਼ਤਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਮਿੰਨੀ ਸੈਕਟਰੀਏਟ ਗੇਟ ਅੱਗੇ ਪੁੱਜਾ, ਜਿੱਥੇ ਇਹਨਾਂ ਵੱਲੋਂ ਰੋਸ ਮਾਰਚ ਕੀਤਾ ਜਾ ਰਿਹਾ ਹੈ ਅਤੇ ਦੇਸ਼ ਦੀ ਮੋਦੀ ਸਰਕਾਰ ਖਿਲਾਫ ਬੁਲੰਦ ਆਵਾਜ਼ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ, WTO ਵਿੱਚ ਕਿਸਾਨਾਂ ਦੇ ਹਿੱਸੇ ਦੀ ਰਾਖੀ ਲਈ ਇਹ ਆਹਵਾਨ ਜ਼ਰੂਰੀ ਹੈ। ਇਸ ਨਾਲ ਪੂਰੇ ਦੇਸ਼ ਦੀ ਅਰਥ ਵਿਵਸਥਾ ਖਰਾਬ ਹੋ ਜਾਵੇਗੀ। ਛੋਟਾ ਕਿਸਾਨ, ਛੋਟਾ ਜ਼ਿਮੀਂਦਾਰ, ਛੋਟਾ ਦੁਕਾਨਦਾਰ ਅਤੇ ਛੋਟਾ ਵਪਾਰੀ ਇਸ ਨਾਲ ਵੱਡੇ ਨੁਕਸਾਨ ਤੇ ਆਊਗਾ, ਪਰ ਲੋਕਾਂ ਨੂੰ ਸਮਝ ਨਹੀਂ ਆ ਰਹੀ। ਮੋਦੀ ਸਰਕਾਰ ਚਾਲਾਂ ਖੇਡ ਰਹੀ ਹੈ। ਲੋਕਾਂ ਨੂੰ ਜਗਾਉਣ ਵਾਸਤੇ ਅਤੇ ਮੋਦੀ ਸਰਕਾਰ ਨੂੰ ਨੱਥ ਪਾਉਣ ਵਾਸਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ WTO ਦੇ ਰੋਸ ਵਜੋਂ ਇਹ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹੋ ਰਿਹਾ ਹੈ। ਉੱਥੇ ਬੋਲਦੇ ਹੋਏ ਆਗੂਆਂ ਨੇ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਸਾਡੀ ਕਵਰੇਜ ਵੇਖੋ।
ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ।
1993।
ਤਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ।
1993।
ਹਾਂਜੀ ਪ੍ਰਧਾਨ ਜੀ, ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿਉਂ ਕੱਢਿਆ ਜਾ ਰਿਹਾ?
ਅੱਜ WTO ਦੀ ਜਿਹੜੀ ਮੀਟਿੰਗ ਹੁੰਦੀ ਸੀ UAE ਦੇ ਵਿੱਚ, ਉਹਦੀ ਅੱਜ ਮੀਟਿੰਗ ਦਾ ਪਬਲਿਕ ਦੇ ਵਿੱਚ ਦੱਸਣ ਵਾਸਤੇ ਵੀ ਇਹ ਜਿਹੜੀ ਸਰਮਾਏਦਾਰਾਂ ਦਾ ਨਿਜ਼ਾਮ ਹੈ, ਜਿਹੜੇ ਪ੍ਰੋਗਰੈਸਿਵ ਦੇਸ਼ ਹੈ, ਉਹਨਾਂ ਨੂੰ ਕਿਵੇਂ ਲੁੱਟਦੀ ਹੈ। ਇਸ ਕਰਕੇ ਅਸੀਂ SKM ਸੰਯੁਕਤ ਕਿਸਾਨ ਮੋਰਚੇ ਨੇ ਜਿਹੜੇ ਸਾਡੇ ਪੰਜਾਬ ਦੇ, ਹਰਿਆਣੇ ਦੇ ਸਾਡੇ ਛੋਟੇ ਭਰਾ ਹੈ, ਦਿੱਲੀ ਨੂੰ ਜਾਣ ਵਾਸਤੇ ਰਾਹ 'ਚ ਰੋਕੇ ਆ, ਉਹਨਾਂ ਨੂੰ ਦੱਸਣ ਵਾਸਤੇ ਵੀ WTO ਦਾ ਆਪਾਂ ਨੂੰ ਕੀ ਨੁਕਸਾਨ ਹੈ ਤੇ ਦੇਸ਼ ਮੋਦੀ ਨੇ ਗੁਲਾਮ ਬਣਾਤਾ WTO ਦੇ ਥੱਲੇ, ਵਪਾਰਕ ਜਿਹੜੀ ਸੰਸਥਾ ਹੈ ਉਹਦੇ ਥੱਲੇ ਜਿਹੜੇ ਗਰੀਬ ਲੋਕ ਹੈ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅੰਨ ਦੀ ਕਿਵੇਂ ਮੁਸ਼ਕਲ ਆਊਗੀ। ਪਹਿਲਾਂ ਅਸੀਂ ਨੈਰੋਬੀ ਦੇ ਵਿੱਚ ਵਿਰੋਧ ਕੀਤਾ ਸੀ, ਅੱਜ UAE ਦੇ ਵਿੱਚ 70,000 ਪ੍ਰਦਰਸ਼ਨਕਾਰੀ ਜਾ ਰਿਹਾ ਹੈ। ਇਸ ਦਾ ਵਿਰੋਧ ਕਰਨ ਵਾਸਤੇ ਸਾਨੂੰ SKM ਨੇ ਲਾਇਆ ਸੀ, ਸਮੁੱਚੇ ਭਾਰਤ ਵਿੱਚ ਅਸੀਂ ਵਿਰੋਧ ਕਰ ਰਹੇ ਹਾਂ।
WTO ਦਾ ਮਤਲਬ ਕੀ ਹੋਇਆ ਜੀ?
ਵਪਾਰਕ ਸੰਸਥਾ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਇਹ ਵਰਲਡ ਦੇ ਜਿਹੜੇ ਟ੍ਰੇਡ ਹੈ ਉਹਨਾਂ ਨੂੰ ਆਰਗੇਨਾਈਜ਼ ਕਰਦੀ ਹੈ। 80 ਕਰੋੜ ਭਾਰਤੀ, ਦੇਸ਼ ਦਾ ਪ੍ਰਧਾਨ ਮੰਤਰੀ ਬਣਦਾ ਹੈ, 80 ਕਰੋੜ ਭਾਰਤੀਆਂ ਨੂੰ ਅੰਨ ਦਿੰਦੇ ਆ। ਤੁਸੀਂ ਜਿੱਥੇ ਇੰਨੀ ਗਰੀਬੀ ਦੇ ਵਿੱਚ ਹੈ, ਉਹ ਅਸੀਂ ਵਿਕਾਸਸ਼ੀਲ ਦੇਸ਼ਾਂ ਦਾ ਮੁਕਾਬਲਾ ਕਰ ਲਾਂਗੇ? ਭਾਰਤ ਵਿਕਾਸ ਕਰ ਰਿਹਾ ਹੈ, ਉਹ ਵਿਕਾਸ ਹੋਇਆ ਉਹਨਾਂ ਦਾ। ਜਿੱਥੇ ਅਸੀਂ ਅੰਨ ਦਾ ਸੰਕਟ ਹੈ, ਸਾਡਾ ਤਾਂ ਆਪਦਾ ਅੰਨ ਪੂਰਾ ਨਹੀਂ ਹੁੰਦਾਗਾ। ਇਸ ਕਰਕੇ ਜੇ ਇਹ ਕਾਰਪੋਰੇਟ ਦਾ ਥੱਲੇ ਲੱਗ ਗਿਆ, ਜਿਹੜੇ ਡਮਰੂ ਵਰਗੇ ਵੈਲਵੋ ਬਣੇ ਆ, ਜਿਹੜੇ ਮੇਰੇ ਭਰਾ ਛੋਟੇ ਦੁਕਾਨਦਾਰ ਛੋਟੇ ਆ, ਜਿੱਥੇ ਉਹਨਾਂ ਨੂੰ 30 ਰੁਪਏ, 28 ਰੁਪਏ, 25 ਰੁਪਏ ਅੰਨ ਮਿਲਦਾ ਹੈ, ਜਦੋਂ ਇਹਨਾਂ ਕੋਲੇ ਜਾਂਦਾ ਰਿਹਾ ਤੇ ਫਿਰ ਪਤਾ ਲੱਗੂ ਇਹਨੂੰ ਤਾਂ ਕਢਾਉਣਾ ਕਿਵੇਂ ਔਖਾ ਹੈ।
ਤੇ ਇਹ ਜੋ ਟਰੈਕਟਰ ਮਾਰਚ ਹੈ, ਇਹ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਤੱਕ ਜਾਏਗਾ?
ਇਹ ਮਾਰਕੀਟ ਕਮੇਟੀ ਫਾਜ਼ਿਲਕਾ ਤੋਂ ਸ਼ੁਰੂ ਹੋ ਕੇ ਡੀਸੀ ਕੰਪਲੈਕਸ, ਅਸੀਂ ਇੱਕ ਸਿੰਬਲ ਦੇਣਾ ਹੈ। ਸਾਡੇ ਕੋਲ ਜਿਹੜੀ ਇਹ ਹੈ, ਵੱਡਾ ਤਾਂ ਨੈਸ਼ਨਲ ਹਾਈਵੇ ਹੈ ਨਹੀਂ। ਅਸੀਂ ਸਾਰੀਆਂ ਜਥੇਬੰਦੀਆਂ ਨੂੰ ਦੋ ਦੋ ਚਾਰ ਚਾਰ ਟਰੈਕਟਰ ਲਿਆ ਕੇ, ਕਿਉਂਕਿ ਅਸੀਂ ਪਾਕਿਸਤਾਨ ਦੇ ਬਾਰਡਰ ਤੇ ਹਾਂ, ਅਸੀਂ ਤਾਂ ਇੱਕ ਸਿੰਬੋਲਿਕ ਤੌਰ ਤੇ ਆ ਥੋੜ੍ਹੇ ਜਿਹੇ ਟਰੈਕਟਰਾਂ ਦਾ ਪ੍ਰਦਰਸ਼ਨ ਕਰਕੇ ਦੱਸਣਾ ਹੈ।
ਉੱਥੇ ਜਾ ਕੇ ਮੰਗ ਪੱਤਰ ਡੀਸੀ ਨੂੰ ਦੇਣਾ ਹੈ?
ਨਹੀਂ, ਨਹੀਂ, ਮੰਗ ਪੱਤਰ ਨਹੀਂ ਦੇਣਾ ਅਸੀਂ, ਮੰਗ ਪੱਤਰ ਨਹੀਂ ਦੇਣਾ ਅਸੀਂ ਕਿਸੇ ਨੂੰ।
ਉੱਥੇ ਜਾ ਕੇ ਤੇ ਮਾਰਚ ਖਤਮ ਕਰ ਦੇਣਾ?
ਉੱਥੇ ਅਸੀਂ ਜਾ ਕੇ ਪ੍ਰਦਰਸ਼ਨ ਕਰਕੇ ਫਿਰ ਖਤਮ ਕਰ ਦੇਣਾ।
ਤੁਹਾਡਾ ਸ਼ੁਭ ਨਾਮ ਜੀ?
ਬੂਟਾ ਸਿੰਘ ਚਿਮਨੇ ਵਾਲਾ, ਪ੍ਰੈਸ ਸਕੱਤਰ ਸਰਕਾਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਐਸਕੇਐਮ ਦੀ ਤਰਫੋਂ ਕਰ ਰਹੇ ਹਾਂ, ਇੱਕ ਜਥੇਬੰਦੀ ਵੱਲੋਂ ਨਹੀਂ, ਸਮੁੱਚੀਆਂ ਜਥੇਬੰਦੀਆਂ ਵੱਲੋਂ।
ABN news channel देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।